ਅੱਜ ਨਾ ਤੁਹਾਨੂੰ ਆਪਾਂ ਜਿਹੜੇ ਭਾਰਤ ਦਾ ਜਿਹੜਾ ਜਮਾਂ ਆਖਰੀ ਸਟੇਸ਼ਨ ਆ, ਤੇ ਇਹ ਇੱਕ ਇਕਲੌਤਾ ਇੱਦਾਂ ਦੇ ਸਟੇਸ਼ਨ ਆ ਵੀ ਜਿਹੜਾ ਭਾਰਤ ਦਾ ਆਖਰੀ ਸਟੇਸ਼ਨ ਬਣਦਾ। ਇੱਦੋਂ ਕਿਲੋਮੀਟਰ ਅੱਗੇ, ਲਗਭਗ ਕਿਲੋ 1.5 ਕਿਲੋਮੀਟਰ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਇਹ ਸਟੇਸ਼ਨ ਹੁਣ ਤਾਂ ਇਹਨੂੰ 1971 ਦੇ ਵਿੱਚ ਬੰਦ ਕਰਤਾ ਸੀਗਾ। ਤੇ ਇਹ ਆ ਜਿਹੜੇ ਪਿੱਲਰ ਆ, ਇਹ ਸਤਲੁਜ ਦਰਿਆ ਦੇ ਵਿੱਚ ਦੀ ਇਹਦੇ ਪਿੱਲਰ ਅੱਜ ਵੀ ਖੜ੍ਹੇ ਆ, ਜਿਨ੍ਹਾਂ ਦੀ ਗਿਣਤੀ ਲਗਭਗ 18-19 ਦੇ ਕਰੀਬ ਹੈਗੀ ਆ। 18-19 ਪਿੱਲਰ ਆ ਸਤਲੁਜ ਦੇ ਨਾ ਵਿੱਚ ਦੀ ਇਹ ਜਾਂਦੇ ਆ। ਤੇ ਉੱਤੇ ਆਹ ਜਿਹੜਾ ਲੋਹੇ ਦਾ ਬ੍ਰਿਜ ਬਣਾਇਆ ਵਾ ਇਹਨਾਂ ਨੇ, ਬਹੁਤ ਤਕੜਾ ਲੋਹੇ ਦਾ ਬ੍ਰਿਜ ਬਣਿਆ ਵਾ। ਤੇ ਇਹਦੇ ਉੱਪਰ ਸੀਗਾ ਜਿਹੜੀਆਂ ਇਹਦੀਆਂ ਰੇਲ ਦੀਆਂ ਲਾਈਨਾਂ ਹੁੰਦੀਆਂ, ਉਹ ਲਾਈਨ ਵਿਛੀ ਵੀ ਸੀਗੀ। ਤੇ ਹੁਣ ਉੱਤੋਂ ਰੇਲ ਦੀ ਜਿਹੜੀ ਲਾਈਨ ਆ ਉਹ ਤਾਂ ਚੱਕਤੀ ਆ, ਬਟ ਇਹ ਬ੍ਰਿਜ ਖੜ੍ਹਾ। ਤੇ ਇਹ ਸਟੇਸ਼ਨ ਜਿਹੜਾ ਸੀਗਾ, ਇਹ ਆਖਰੀ ਸਟੇਸ਼ਨ ਮੰਨਿਆ ਜਾਂਦਾ। ਤੇ ਇਹਦੇ 'ਤੇ ਹੁਣ ਇੱਕ ਡੰਮੀ ਤੌਰ 'ਤੇ ਇਹਨਾਂ ਨੇ ਆਹ ਰੱਖਿਆ ਹੋਇਆ ਹੈਗਾ ਇੱਕ ਡੱਬਾ। ਤੇ ਇਹਨੂੰ 1971 ਦੇ ਵਿੱਚ ਬੰਦ ਕਰਤਾ ਸੀਗਾ। ਤੇ ਇਹ ਰੇਲ ਯਾਤਰਾ ਜਿਹੜੀ ਆਜ਼ਾਦੀ ਤੋਂ ਪਹਿਲਾਂ ਵੀ ਆਪਾਂ ਗੱਲ ਕਰੀਏ ਤਾਂ ਪਿਸ਼ਾਵਰ ਤੋਂ ਫਿਰੋਜ਼ਪੁਰ ਤੱਕ ਤੇ ਹੋਰ ਕਈ ਇਲਾਕਿਆਂ ਦੇ ਵਿੱਚੋਂ ਦੀ ਹੋ ਕੇ ਆਉਂਦੀ ਸੀਗੀ। ਤੇ ਇਹ ਜਿਹੜੀ ਰੇਲ ਯਾਤਰਾ ਹੈ ਦੋਵਾਂ ਦੇਸ਼ਾਂ ਦੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਵਿੱਚ ਦੀ ਹੋ ਕੇ ਪਹੁੰਚਦੀ ਸੀਗੀ, ਕਿਉਂਕਿ ਜਦੋਂ ਇਹ ਜਿਹੜਾ ਫਿਰੋਜ਼ਪੁਰ ਦਾ ਏਰੀਆ ਸੀਗਾ, ਇਹ ਪਾਕਿਸਤਾਨ ਦੇ ਵਿੱਚ ਗਿਆ ਚਲਾ ਸੀਗਾ, ਤਾਂ ਭਾਰਤ ਨੇ 12 ਪਿੰਡ ਦਿੱਤੇ ਸੀਗੇ। 12 ਪਿੰਡਾਂ ਦੇ ਬਦਲੇ ਇਹ ਵਾਲਾ ਏਰੀਆ ਲਿਆ ਸੀਗਾ। ਤੇ ਇਹਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਆਪਣੀਆਂ ਬੜੀਆਂ ਯਾਦਾਂ ਜੁੜੀਆਂ ਵੀਆਂ ਹੈਗੀਆਂ, ਕਿਉਂਕਿ ਕਿਸੇ ਟਾਈਮ ਆਪਣੇ ਪੜਦਾਦੇ ਹੋਣੇ ਇੱਥੋਂ ਬੈਠ ਕੇ ਲਾਹੌਰ ਨੂੰ ਗਏ ਹੋਣਗੇ। ਤੇ ਇਹਦੀ ਪੂਰੀ ਇਹਦੀ ਦੂਜਾ ਸਾਂਭ ਸੰਭਾਲ ਕੀਤੀ ਜਾਂਦੀ ਆ। ਛੱਤ ਬਹੁਤ ਕਾਇਮ ਪਈ ਹੈ ਇਹਦੀ, ਪੂਰੀ ਘੈਂਟ ਛੱਤ ਪਈ ਹੈ, ਜਿਵੇਂ ਉੱਦਾਂ ਦੀ ਕੋਈ ਸੀਗੀ, ਜਿੱਦਾਂ ਦੀ ਪਹਿਲਾਂ ਸੀਗੀ। ਤੇ ਜਦੋਂ ਇਹ ਮੰਨ ਕੇ ਚੱਲੋ ਪਿਸ਼ਾਵਰ ਤੋਂ ਫਿਰੋਜ਼ਪੁਰ ਤੱਕ ਜਿਹੜੀ ਰੇਲ ਆਉਂਦੀ ਸੀਗੀ, ਹੋ ਸਕਦਾ ਇੱਦੋਂ ਅੱਗੇ, ਮੈਨੂੰ ਇਹਦੇ ਬਾਰੇ ਪੱਕੀ ਪੂਰੀ ਨੌਲੇਜ ਨਹੀਂ ਹੈਗੀ, ਤਾਂ ਕਰਕੇ ਮੈਂ ਗਲਤ ਜਾਣਕਾਰੀ ਨਹੀਂ ਤੁਹਾਨੂੰ ਦੇਣੀ ਚਾਹੁੰਦਾ ਗਾ। ਹੋ ਸਕਦਾ ਇਹ ਜਿਹੜੀ ਪਿਸ਼ਾਵਰ ਤੋਂ ਇੱਧਰੋਂ ਚੱਲ ਕੇ ਆਉਂਦੀ ਸੀਗੀ ਰੇਲ, ਇਹ ਅੱਗੇ ਬੰਬੇ ਤੱਕ ਵੀ ਜਾਂਦੀ ਹੋਵੇ, ਕਿਉਂਕਿ ਆਪਣੇ ਫਿਰੋਜ਼ਪੁਰ ਵਾਲੀ ਜਿਹੜੀ ਫਿਰੋਜ਼ਪੁਰ ਹੈਗੀ ਆ ਰੇਲ, ਉਹ ਪਿੱਛੋਂ ਬੰਬੇ ਤੱਕ ਹੁਣ ਵੀ ਚੱਲਦੀ ਆ ਨਾ, ਦਿੱਲੀ ਜਾਂਦੀ ਆ, ਦਿੱਲੀਓਂ ਫਿਰੋਜ਼ਪੁਰ ਤੱਕ ਚੱਲਦੀ ਆ, ਜਿਹਨੂੰ ਆਪਾਂ ਪੰਜਾਬ ਮੇਲ ਕਹਿੰਦੇ ਆ। ਤੇ ਅੱਜ ਵੀ ਜਿਹੜਾ ਕਿ ਬੜੇ ਤਰੀਕੇ ਦੇ ਨਾਲ ਇਹਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਇਹਨੂੰ ਸਾਂਭ ਕੇ ਰੱਖਿਆ ਵਿਆ। ਇਹਦਾ ਸਮੇਂ-ਸਮੇਂ ਸਿਰ ਇਹਦੀ ਜਿਹੜੀ ਦੇਖਭਾਲ ਕੀਤੀ ਜਾਂਦੀ। ਉਹ ਸਾਹਮਣੇ ਇਹਦੇ ਬ੍ਰਿਜ ਬਣੇ ਵੇ ਹੈਗੇ ਆ। ਤੇ ਇਹਨੂੰ ਉਤਲੇ ਪਾਸੇ ਮੈਂ ਇਹਦੇ ਸਟੇਸ਼ਨ ਦੇ ਉੱਤੇ ਚੜ੍ਹ ਕੇ ਵੀ ਦੇਖਿਆ, ਤੇ ਉੱਤੇ ਵੀ ਬਹੁਤ ਵਧੀਆ ਬੜੇ ਤਰੀਕੇ ਦੇ ਨਾਲ ਉੱਪਰ ਵੀ ਮੇਨਟੇਨ ਇਹਨੂੰ ਕੀਤਾ ਹੋਇਆ ਹੈਗਾ ਤੇ ਸਾਫ਼ ਸਫਾਈ ਦਾ ਬੜਾ ਧਿਆਨ ਰੱਖਿਆ ਗਿਆ। ਇਹ ਜਿਹੜਾ ਸਟੇਸ਼ਨ ਆ ਇੱਥੇ, ਇਹ ਉੱਥੇ ਆ ਜਿੱਥੇ ਭਗਤ ਸਿੰਘ ਦੀਆਂ ਸਮਾਧਾਂ ਬਣੀਆਂ ਵੀਆਂ, ਜਿੱਥੇ ਜੋਤ ਜਗਦੀ ਹੈਗੀ ਆ, ਇਹ ਉਸ ਜਗ੍ਹਾ 'ਤੇ ਆ। ਅਤੇ ਬਹੁਤੇ ਸਾਥੀ ਜਿਹੜੇ ਆਪਣੇ ਫਿਰੋਜ਼ਪੁਰ ਏਰੀਏ ਦੇ ਆ, ਉਹ ਵੀਰ ਭਰਾ ਜਾ ਕੇ ਵੇਖਿਆ ਹੋਊਗਾ ਉਹਨਾਂ ਨੇ ਜ਼ਰੂਰ, ਅਤੇ ਜਿਹੜੇ ਕਦੇ ਨਹੀਂ ਆਏ ਉਹਨਾਂ ਦੇ ਵਾਸਤੇ ਮੈਂ ਇਹ ਚੀਜ਼ ਦੱਸ ਰਿਹਾ ਵੀ ਇਹ ਉਸ ਜਗ੍ਹਾ 'ਤੇ ਹੈਗੀ ਆ। ਅਤੇ ਇੱਥੇ ਉੱਪਰਲੇ ਪਾਸੇ ਨਾ ਦੋ ਕਮਰੇ ਵੀ ਬਣੇ ਸੀਗੇ। ਆਹ ਜਿਹੜਾ ਕਮਰਾ ਬਣਿਆ ਸੀਗਾ, ਇਹਦੇ ਵਿੱਚ ਨਾ ਇੱਕ ਥੱਲੇ ਨੂੰ ਡੂੰਘਾ ਬਣਿਆ ਹੋਇਆ ਸੀਗਾ, ਖੂਹ ਟਾਈਪ ਬਣਿਆ ਸੀਗਾ, ਅਤੇ ਪਰ ਇਹਦੇ ਵਿੱਚ ਥੱਲੇ ਮੋਰਾ ਸੀ ਇੱਕ, ਜਿਹਦੇ ਤੋਂ ਇਹ ਚੀਜ਼ ਲੱਗਦਾ ਵੀ ਜਿਵੇਂ ਇਹਦੇ ਵਿੱਚ ਕੋਈ ਕੋਲਾ ਭਰਦੇ ਹੋਣਗੇ ਜਾਂ ਕੁਛ ਹੋਰ ਇੱਦਾਂ ਦਾ, ਬਟ ਲੱਗਦੀ ਇਹ ਚੀਜ਼ ਵੀ ਜਿਵੇਂ ਇਹਦੇ ਵਿੱਚ ਕੋਲਾ ਭਰਿਆ ਜਾਂਦਾ ਹੋਊਗਾ। ਆਹ ਜਿਹੜਾ ਕਮਰਾ ਸੀਗਾ, ਇਹ ਸਾਹਮਣੇ ਵਾਲਾ ਸਿੰਪਲ ਕਮਰਾ ਸੀਗਾ, ਜਿਹਨੂੰ ਹੋ ਸਕਦਾ ਉਸ ਸਮੇਂ ਕੋਈ ਟੀਟੀ ਦੇ ਰਹਿਣ ਵਾਸਤੇ ਵਰਤਿਆ ਜਾਂਦਾ ਹੋਵੇ ਜਾਂ ਇੱਥੇ ਕਿਤੇ ਕਿਸੇ ਟਾਈਮ ਟੀਟੀ ਰਿਹਾ ਵੀ ਹੋਊਗਾ, ਹੈ ਨਾ। ਅਤੇ ਇਹਦੇ ਵਿੱਚ ਵੀ ਥੱਲੇ ਇੱਕ ਮੋਰਾ ਸੀਗਾ ਜਿਹਨੂੰ ਬੰਦ ਕੀਤਾ ਹੋਇਆ ਸੀਗਾ, ਪਰ ਕੁਝ ਸ਼ਰਾਰਤੀ ਅਨਸਰ ਜਿਵੇਂ ਆਪਣੇ ਹੁੰਦੇ ਹੀ ਆ, ਅਤੇ ਉਹਨਾਂ ਨੇ ਇਹਨੂੰ ਪੱਟ ਦਿੱਤਾ ਸੀਗਾ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਤੇ ਪੇਜ ਨੂੰ ਫੋਲੋ ਕਰ ਲਓ।